ਕਵਾਨੀਨ ਨੇ ਸਾਰੇ ਹੀ ਮਾੜਿਆਂ ਲਈ, ਭਾਵੇਂ ਹੋਣ ਗੋਰੇ, ਭਾਵੇਂ ਹੋਣ ਕਾਲੇ। ਮੁਸਲਮਾਨ ਅਖਵਾਣ ਵਾਲੇ ਸਾਡੇ ਮੌਜੂਦਾ ਹੁਕਮਰਾਨ ਕਿਸ ਤਰ੍ਹਾਂ ਜ਼ਿੰਦਗੀ ਪਏ ਗੁਜ਼ਾਰਦੇ ਨੇ ਤੇ ਅਸੀਂ ਪਾਕਿਸਤਾਨ ਦੇ ਜਿਹੜੇ ਗਰੀਬ ਆਵਾਮ ਆ, ਸਾਡੇ ਨਾਲ ਕੀ ਪਈ ਬੀਤਦੀ ਏ। ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਸਾਡੇ ਦੇਸ਼ ਦੇ ਹੁਕਮਰਾਨਾਂ ਨੇ, ਆਵਾਮ ਦੋਸਤ, ਰਿਆਇਆ ਪਰਵਰ ਹੁਕਮਰਾਨਾਂ ਨੇ ਰਵਾਂ ਹਫ਼ਤੇ ਦੇ ਵਿੱਚ ਦੋ ਵਾਰੀ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਕੀਤਾ ਹੈ। ਇੱਕ ਵਾਰੀ ਪੀਰ 3 ਜੂਨ ਵਾਲੇ ਦਿਹਾੜੇ 3 ਰੁਪਏ 25 ਪੈਸੇ ਫੀ ਯੂਨਿਟ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਤੇ ਦੂਜੀ ਵਾਰੀ 7 ਜੂਨ ਵਾਲੇ ਦਿਨ, ਪਿਆਰਿਓ, ਜੁਮਾਤੁਲ ਮੁਬਾਰਕ ਦਾ ਦਿਹਾੜਾ ਸੀ, 3 ਰੁਪਏ 33 ਪੈਸੇ ਫੀ ਯੂਨਿਟ ਫੇਰ ਵਾਧਾ ਕਰ ਦਿੱਤਾ ਗਿਆ। ਯਾਨੀ ਇੱਕ ਹਫ਼ਤੇ ਦੇ ਵਿੱਚ ਮਹਿੰਗਾਈ ਨਾਲ ਮਰੇ ਹੋਏ ਜ਼ਿੰਦਾ ਦਰਗੋਰ ਗਰੀਬ ਪਾਕਿਸਤਾਨੀਆਂ ਨੂੰ ਦੋ ਵਾਰੀ ਬਿਜਲੀ ਦੀ ਕੀਮਤ ਦੇ ਵਿੱਚ ਇਜ਼ਾਫੇ ਦੇ ਝਟਕੇ ਦਿੱਤੇ ਗਏ। ਪਿਆਰਿਓ, ਜਦੋਂ ਹੁਕਮਰਾਨਾਂ ਵੱਲੋਂ ਆਵਾਮ ਦੇ ਨਾਲ ਇਸ ਤਰ੍ਹਾਂ ਜ਼ਿਆਦਤੀ ਕੀਤੀ ਜਾਂਦੀ ਏ, ਮਾੜਿਆਂ ਦੁਬੜਿਆਂ ਨੂੰ ਹੋਰ ਮਾਰਿਆ ਜਾਂਦਾ ਏ, ਤੇ ਸ਼ਾਹ ਮਦਾਰ ਵੀ ਯਾਦ ਆਉਂਦੇ ਨੇ। ਤੇ ਨਾਲੇ ਪਿਆਰਿਓ, ਦੁੱਖ ਇਸ ਚੀਜ਼ ਦਾ ਹੁੰਦਾ ਏ ਕਿ ਜਿਨ੍ਹਾਂ ਦੀ ਕੁੱਵਤ ਖਰੀਦ ਅੱਗੇ ਹੀ ਕੋਈ ਨਹੀਂ, ਪਰਚੇਜ਼ਿੰਗ ਪਾਵਰ ਹੈ ਹੀ ਨਹੀਂ, ਜਿਹੜਾ ਬੰਦਾ ਦੋ ਵੇਲੇ ਦੀ ਰੋਟੀ ਖਾਣ ਤੋਂ ਆਜਜ਼ ਏ, ਜਿਹਦੀ ਕਮਾਈ ਇੰਨੀ ਏ ਕਿ ਨਾ ਉਹ ਬੱਚਿਆਂ ਦੀਆਂ ਫੀਸਾਂ ਦੇ ਸਕਦਾ ਹੈ, ਨਾ ਉਹ ਯੂਟਿਲਿਟੀ ਬਿਲਜ਼ ਅਦਾ ਕਰ ਸਕਦਾ ਹੈ, ਉਹਦੇ ਉੱਤੇ ਤੇ ਤਾਬੜ ਤੋੜ ਮਹਿੰਗਾਈ ਦਾ ਬੋਝ ਲੱਦਿਆ ਜਾ ਰਿਹਾ ਏ। ਲੇਕਿਨ ਹੁਕਮਰਾਨ ਆਪਣੇ ਤਅਯੁਸ਼ਾਤ ਜਿਹੜੇ ਨੇ, ਆਪਣੇ ਅਖਰਾਜਾਤ ਤੇ ਫਜ਼ੂਲੀਆਤ ਤੇ ਬੇਜਾ ਇਸਰਾਫ, ਉਹਦੇ ਵਿੱਚ ਜ਼ਰਾ ਜਿੰਨਾ ਕਿਸੇ ਪਾਸਿਓਂ ਘਾਟਾ ਨਹੀਂ ਪਏ ਕਰਦੇ, ਕੋਈ ਐਸਾ ਕੰਮ ਨਹੀਂ ਪਏ ਕਰਦੇ ਜਿਹਦੇ ਵਿੱਚੋਂ ਹੁਕਮਰਾਨ ਵੀ ਸਾਨੂੰ ਦੱਸਣ ਭਈ ਸਾਰੇ ਪਾਕਿਸਤਾਨ ਦੇ ਉੱਤੇ ਕਰਜ਼ੇ ਲੈ ਲੈ ਕੇ, ਆਈ.ਐੱਮ.ਐੱਫ. ਦੇ ਹੁਕਮਾਂ ਦੀ ਤਾਮੀਲ ਕਰ ਕਰਕੇ ਜਿਹੜੀ ਕਿਆਮਤ ਟੁੱਟੀ ਹੋਈ ਏ, ਉਹਦੇ ਤੋਂ ਸਿਰਫ ਗਰੀਬ ਗੁਰਬਾ ਹੀ ਨਹੀਂ, ਉਮਰਾ ਵੀ ਤੇ ਹੁਕਮਰਾਨ ਵੀ ਪਏ ਮੁਤਾਸਰ ਹੁੰਦੇ ਨੇ। ਲੇਕਿਨ ਸਾਨੂੰ ਤੇ ਇੰਜ ਹੀ ਲੱਗਦਾ ਏ ਪਿਆ ਕਿ ਆਈ.ਐੱਮ.ਐੱਫ. ਦੇ ਸਾਰੇ ਹੁਕਮ ਪਾਕਿਸਤਾਨ ਦੀ ਆਵਾਮ ਨੂੰ ਤਬਾਹ ਕਰਨ ਵਾਲੇ, ਆਵਾਮ ਕੁਸ਼ ਜਿੰਨੇ ਅਹਕਾਮਾਤ ਨੇ, ਉਹ ਸਿਰਫ ਸਾਡੇ ਵਾਸਤੇ ਨੇ। ਕਵਾਨੀਨ ਨੇ ਸਾਰੇ ਹੀ ਮਾੜਿਆਂ ਲਈ, ਭਾਵੇਂ ਹੋਣ ਗੋਰੇ ਭਾਵੇਂ ਹੋਣ ਕਾਲੇ। ਤੇ ਪਿਆਰਿਓ, ਹੁਕਮਰਾਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ, ਉਹਨਾਂ ਦੇ ਤਰਜ਼ੇ ਬੂਦੋ ਬਾਸ਼ ਜਿਹੜਾ ਏ, ਉਹਨਾਂ ਦਾ ਲਾਈਫ ਸਟਾਈਲ ਜਿਹੜਾ ਏ, ਉਹਨਾਂ ਦੀ ਨਸ਼ਿਸਤੋ ਬਰਖਾਸਤ ਜਿਹੜੀ ਏ, ਉਹਨਾਂ ਦੀ ਆਮਦੋ ਰਫਤ ਜਿਹੜੀ ਏ, 1% ਨਹੀਂ ਦਿਸਦਾ ਪਿਆ ਕਿ ਉਹਨਾਂ ਵੀ ਆਪਣੇ ਕਿਸੇ ਖਰਚੇ ਦੇ ਵਿੱਚ ਕੋਈ ਕਮੀ ਕੀਤੀ ਹੋਵੇ। ਇੰਤਹਾਈ ਦੁੱਖ ਹੁੰਦਾ ਹੈ ਪਿਆਰਿਓ ਇਸ ਗੱਲ ਦਾ ਕਿ ਜਦੋਂ ਗਰੀਬ ਪਿਸਦਾ ਜਾ ਰਿਹਾ ਹੈ, ਮਰਦਾ ਜਾ ਰਿਹਾ ਹੈ, ਉਹ ਬੇਨਵਾਈ ਦਾ ਡੰਗਿਆ ਹੋਇਆ ਹੈ, ਅਦਮ ਸੁਣਵਾਈ ਦਾ ਵੀ ਮਾਰਿਆ ਹੋਇਆ ਹੈ, ਤੇ ਹੁਕਮਰਾਨਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੀਂਗਦੀ। ਉਹਨਾਂ ਦਾ ਲਾਈਫ ਸਟਾਈਲ ਉਸੇ ਤਰ੍ਹਾਂ ਹੀ ਸ਼ਾਹਾਨਾ ਹੈ। ਪਿਆਰਿਓ, ਸਾਡੀ ਇਸੇ ਹੀ ਪਾਕ ਧਰਤੀ ਦੇ ਉੱਤੇ ਬੜੇ ਬੜੇ ਦਰਵੇਸ਼ ਹੁਕਮਰਾਨ ਵੀ ਹੋ ਗੁਜ਼ਰੇ ਨੇ। ਉਹਨਾਂ ਦੇ ਕਦੂਮੇ ਮੇਮਨਤ ਲਜ਼ੂਮ ਦੇ ਨਾਲ ਵੀ ਇਸ ਧਰਤੀ ਦੇ ਉੱਤੇ ਬਰਕਤਾਂ ਅੱਲਾਹ ਪਾਕ ਦੀਆਂ ਤੇ ਰਹਿਮਤਾਂ ਅੱਲਾਹ ਪਾਕ ਦੀਆਂ ਕਦੀ ਵਸਦੀਆਂ ਹੁੰਦੀਆਂ ਸਨ। ਸਾਡੇ ਇਸਲਾਫ ਦੇ ਵਿੱਚ ਬਹੁਤ ਸਾਰੀਆਂ, ਅਸੀਂ ਆਪਣਾ ਪਿਛੋਕੜ ਫਰੋਲੀਏ ਨਾ, ਆਪਣੀ ਪਿਛਲੀ ਤਾਰੀਖ ਵੇਖੀਏ ਦੀਨ ਇਸਲਾਮ ਦੀ, ਮੁਸਲਮਾਨਾਂ ਦੀ, ਏਡੇ ਏਡੇ ਦਰਖਸ਼ਾਂ ਲੋਕ ਆਲਾ ਕਿਰਦਾਰ ਦੇ ਸਾਡੀ ਇਸ ਧਰਤੀ ਦੇ ਉੱਤੇ ਹਕੂਮਤ ਕਰਦੇ ਰਹੇ ਨੇ। ਭਈ ਉਹਨਾਂ ਦੀਆਂ ਜਦੋਂ ਅਸੀਂ ਗੱਲਾਂ ਬਾਤਾਂ ਯਾਦ ਕਰਨੇ ਆ, ਉਹਨਾਂ ਬਾਰੇ ਗੌਰ ਕਰਨੇ ਆ, ਤੇ ਖੁਦਾ ਜਾਣਦਾ ਜੇ ਸਾਨੂੰ ਆਪਣੇ ਅੱਜ ਕੱਲ੍ਹ ਦੇ ਹੁਕਮਰਾਨਾਂ ਦੇ ਵੱਲ ਵੇਖਦਿਆਂ ਹੀ ਸ਼ਰਮ ਆਉਣ ਲੱਗ ਪੈਂਦੀ ਹੈ। ਇਹਨਾਂ ਦੀ ਗੁਫ਼ਤਗੂ, ਇਹਨਾਂ ਦੀ ਟੋਰ ਟੁਰਨ ਦਾ ਅੰਦਾਜ਼, ਇਹਨਾਂ ਦੇ ਮਨਸੂਬਾ ਸਾਜ਼ੀਆਂ, ਪਤਾ ਨਹੀਂ ਕਿਹਦੇ ਵਾਸਤੇ ਇਹ ਮਨਸੂਬੇ ਬਣਾਉਂਦੇ ਨੇ। ਨਾ ਮੁਲਕ ਦੀ ਹਾਲਤ ਕੋਈ ਬਦਲਾ ਸਕੇ ਨੇ ਅੱਜ ਤੱਕ, ਔਰ ਨਾ ਆਵਾਮ ਦੀ ਕੋਈ ਹਾਲਤ ਸੁਧਾਰ ਸਕੇ ਨੇ।
ਪਿਆਰੇ ਨਾਜ਼ਰੀਨ, ਸਾਡੇ ਹੁਕਮਰਾਨ ਜਿਸ ਕਿਸਮ ਦੇ ਮਲਬੂਸਾਤ ਜ਼ੇਬੇ ਤਨ ਕਰਦੇ ਨੇ, ਜਿਨ੍ਹਾਂ ਮਹਿੰਗੀਆਂ ਤਰੀਨ ਗੱਡੀਆਂ ਦੇ ਵਿੱਚ ਸਫ਼ਰ ਕਰਦੇ ਨੇ, ਪਿਆਰਿਓ, ਜਿਨ੍ਹਾਂ ਠੰਡਿਆਂ ਯਖ ਕਮਰਿਆਂ ਦੇ ਵਿੱਚ ਬਹਿ ਕੇ ਤੇ ਧੁੱਪੇ ਸੜ ਕੇ ਤੇ ਦਿਹਾੜੀਆਂ ਲਾ ਕੇ ਮਿਹਨਤ ਮਜ਼ਦੂਰੀ ਕਰਕੇ ਟੁੱਕਰ ਕਮਾਉਣ ਵਾਲਿਆਂ ਮਜ਼ਦੂਰਾਂ ਦੇ ਉੱਤੇ ਹੁਕਮਰਾਨੀ ਕਰਦੇ ਨੇ, ਪਿਆਰਿਓ, ਉਹਨਾਂ ਦੇ ਲਾਈਫ ਸਟਾਈਲ ਬਾਰੇ ਮੈਂ ਥੋੜ੍ਹਾ ਬਹੁਤਾ ਤੁਹਾਨੂੰ ਦੱਸਿਆ, ਬਹੁਤਾ ਤੁਸੀਂ ਆਪੋਂ ਵੀ ਜਾਣਦੇ ਹੋ। ਸਾਹਿਬੋ, ਇਹ ਤੇ ਸੀ ਮੇਰੀ ਤੇ ਇਸ ਪਿਆਰੇ ਦੇਸ਼ ਦੇ 90% ਆਵਾਮ ਦੇ ਦਿਲ ਦੀ ਭੜਾਸ, ਜਿਹੜੀ ਮੈਂ ਤੁਹਾਡੇ ਹਜ਼ੂਰ ਕੱਢੀ। ਆਓ ਤੁਹਾਨੂੰ ਹੁਣ ਇੱਕ ਦਰਵੇਸ਼ ਸੁਲਤਾਨ ਦੀ ਜ਼ਿੰਦਗੀ ਦੇ ਕੁਝ ਵਾਕਿਆਤ ਸੁਣਾਵਾਂ, ਜਿਹੜਾ ਇਸੇ ਹੀ ਸਾਡੇ ਬਰਰੇ ਸਗੀਰ ਦੇ ਉੱਤੇ ਹੀ ਹੁਕਮਰਾਨੀ ਕਰਦਾ ਰਿਹਾ। ਪਿਆਰਿਓ, ਖਾਨਦਾਨ ਗੁਲਾਮਾਂ ਦਾ ਚੌਥਾ ਬਾਦਸ਼ਾਹ ਸੁਲਤਾਨ ਨਾਸਰੁੱਦੀਨ ਮਹਿਮੂਦ ਬੜਾ ਹੀ ਦਰਵੇਸ਼ ਸਿਫਤ ਹੁਕਮਰਾਨ ਸੀ। ਪਿਆਰਿਓ, ਖੱਤਾਤ ਸੀ, ਬਹੁਤ ਆਲਾ ਖੁਸ਼ਨਵੀਸ ਸੀ। ਕੁਰਾਨ ਪਾਕ ਹੱਥੀਂ ਲਿਖਦਾ ਹੁੰਦਾ ਸੀ, ਬਕਲਮ ਖੁਦ ਕੁਰਾਨੀ ਆਇਆਤ ਨੂੰ ਬੜੀ ਖੁਸ਼ਨਵੀਸੀ ਦੇ ਨਾਲ ਲਿਖਣਾ ਤੇ ਆਪਣੇ ਕਿਸੇ ਹਰਕਾਰੇ, ਕਿਸੇ ਮੁਸਾਹਿਬ ਦੇ ਜ਼ਰੀਏ ਬਾਜ਼ਾਰ ਦੇ ਵਿੱਚ ਭੇਜਣਾ ਤੇ ਜਿਸ ਜਿਸ ਹਦੀਏ ਦੇ ਉੱਤੇ ਉਹ ਫਰੋਖਤ ਹੋਣਾ ਮੁਸਹਫ, ਪਿਆਰਿਓ, ਉਹਦੇ ਨਾਲ ਆਪਣਾ ਗੁਜ਼ਾਰਾ ਕਰਨਾ। ਇੱਕ ਵਾਰੀ ਕੀ ਹੋਇਆ ਕਿ ਉਹਦਾ ਇੱਕ ਮੁਸਾਹਿਬ, ਉਹਦਾ ਇੱਕ ਖਾਦਮ ਬਾਦਸ਼ਾਹ ਦੀ ਹੱਥ ਲਿਖਤ ਕੁਰਾਨ ਪਾਕ ਦੀਆਂ ਆਇਆਤ ਲੈ ਕੇ ਬਾਜ਼ਾਰ ਦੇ ਵਿੱਚ ਫਰੋਖਤ ਕਰਨ ਵਾਸਤੇ ਖਲੋਤਾ ਹੋਇਆ ਸੀ ਤੇ ਬਾਦਸ਼ਾਹ ਦੇ ਦਰਬਾਰ ਦੇ ਉਮਰਾ ਦੇ ਵਿੱਚੋਂ ਇੱਕ ਅਮੀਰ ਉਧਰੋਂ ਦੀ ਲੰਘਿਆ। ਪਿਆਰਿਓ, ਉਹਨੇ ਬਾਦਸ਼ਾਹ ਦੇ ਖਾਦਮ ਨੂੰ ਪੁੱਛਿਆ ਭਈ ਇਹ ਕੀ ਫੜ ਕੇ ਖਲੋਤਾ ਹੋਇਆ ਏ? ਉਸ ਦੱਸਿਆ ਕਿ ਅੱਲਾਹ ਪਾਕ ਸੱਚੇ ਸਾਈਂ ਦੀ ਆਸਮਾਨੀ, ਲਾਫਾਨੀ, ਰੂਹਾਨੀ ਕਿਤਾਬ ਕੁਰਾਨ ਮਜੀਦ ਫੁਰਕਾਨ ਹਮੀਦ ਦੀਆਂ ਆਇਆਤ ਮੁਕੱਦਸਾ ਨੇ ਔਰ ਸੁਲਤਾਨ ਨਾਸਰੁੱਦੀਨ ਮਹਿਮੂਦ ਜਿਹੜੇ ਨੇ ਉਹਨਾਂ ਦੇ ਹੱਥ ਦੀ ਲਿਖਤ ਹੈ, ਇਹ ਉਹਨਾਂ ਖਤਾਤੀ ਫਰਮਾਈ ਹੈ।
ਬਾਦਸ਼ਾਹ ਦੇ ਅਮੀਰ ਨੇ ਮਾਮੂਲ ਦੀ ਕੀਮਤ ਤੋਂ ਕੁਝ ਜ਼ਿਆਦਾ ਪੈਸੇ ਦੇ ਕੇ ਪਿਆਰਿਓ ਉਹ ਖਰੀਦ ਲਿਆ ਮੁਸਹਫ, ਜਿਹੜਾ ਬਾਦਸ਼ਾਹ ਦਾ ਖਾਦਮ ਵੇਚਣ ਵਾਸਤੇ ਖਲੋਤਾ ਆਇਆ ਸੀ। ਜੋ ਮਾਮੂਲ ਦਾ ਬਾਜ਼ਾਰ ਦੇ ਵਿੱਚ ਉਹਦਾ ਹਦੀਆ ਪੈਂਦਾ ਜਾਂ ਜਿਸ ਹਦੀਏ ਤੇ ਉਹ ਮਾਮੂਲ ਦੇ ਮੁਤਾਬਕ ਵਿਕਦਾ, ਉਹਦੇ ਨਾਲੋਂ ਕੁਝ ਜ਼ਿਆਦਾ ਅਦਾਇਗੀ ਅਮੀਰ ਨੇ ਕਰ ਦਿੱਤੀ ਕਿ ਬਾਦਸ਼ਾਹ ਸਲਾਮਤ ਖੁਸ਼ ਹੋ ਜਾਣਗੇ। ਸਾਹਿਬੋ, ਜਦੋਂ ਸੁਲਤਾਨ ਨੂੰ ਇਸ ਗੱਲ ਦਾ ਇਲਮ ਹੋਇਆ ਤੇ ਉਹਨਾਂ ਨੇ ਆਪਣੇ ਖਾਦਮ ਨੂੰ ਝਾੜਿਆ। ਉਹਨਾਂ ਆਖਿਆ, ਤੂੰ ਇਹ ਕਿਉਂ ਦੱਸ ਕੇ ਵੇਚਣਾ ਹੈ? ਤੂੰ ਇਹਦੀ ਫਰੋਖਤਗੀ ਤੋਂ ਪਹਿਲੇ ਕਿਉਂ ਦੱਸਿਆ ਕਿ ਇਹ ਸੁਲਤਾਨ ਨਾਸਰੁੱਦੀਨ ਮਹਿਮੂਦ ਦੇ ਹੱਥ ਦਾ ਲਿਖਿਆ ਹੈ? ਜੇ ਤੂੰ ਇਹ ਨਾ ਦੱਸਦਾ ਕਿ ਸੁਲਤਾਨ ਦੀ ਹੱਥ ਲਿਖਤ ਹੈ, ਤੇ ਫਿਰ ਇਹਦਾ ਇੰਨਾ ਮੁੱਲ ਕਦੀ ਵੀ ਇਸ ਅਮੀਰ ਨੇ ਨਹੀਂ ਸੀ ਦੇਣਾ। ਯਾਨੀ ਮੇਰੇ ਰੈਫਰੈਂਸ ਨਾਲ, ਸੁਲਤਾਨ ਦਾ ਆਖਣਾ ਇਹ ਸੀ ਕਿ ਮੇਰੇ ਰੈਫਰੈਂਸ ਦੇ ਨਾਲ ਜਿਹੜੇ ਤੂੰ ਜ਼ਾਇਦ ਪੈਸੇ ਵਸੂਲੇ ਨੇ, ਮੈਨੂੰ ਇਸ ਮੁਕੱਦਸ ਕਿਤਾਬ ਦਾ ਉਹ ਹਦੀਆ ਕਬੂਲ ਨਹੀਂ। ਜੋ ਰਿਜ਼ਕ ਰੂਟੀਨ ਵਿੱਚ ਮਾਮੂਲ ਦੇ ਮੁਤਾਬਕ ਮੈਨੂੰ ਮਿਲਣਾ ਸੀ, ਉਹੋ ਹੀ ਮੇਰੇ ਰਾਜ਼ਕ ਦੀ ਦੇਣ ਹੈ ਤੇ ਮੈਂ ਉਹਨੂੰ ਹੀ ਖੁਸ਼ ਦਿਲੀ ਦੇ ਨਾਲ ਕਬੂਲ ਕਰਨਾ ਸੀ। ਤੁਸੀਂ ਦੇਖੋ ਕਿ ਉਹ ਵੀ ਬਾਦਸ਼ਾਹ ਹੁਕਮਰਾਨ ਰਹੇ ਇਸੇ ਹੀ ਸਾਡੀ ਪਾਕ ਧਰਤੀ ਦੇ ਉੱਤੇ ਪਿਆਰਿਓ, ਜਿਹੜੇ ਕੁਰਾਨ ਪਾਕ ਦੀ ਖਤਾਤੀ ਤੇ ਕਿਤਾਬਤ ਕਰਕੇ ਤੇ ਉਹਦੀ ਖੁਸ਼ਨਵੀਸੀ ਦਾ ਹਦੀਆ ਵਸੂਲ ਕਰਕੇ ਤੇ ਆਪਣੀ ਜ਼ਿੰਦਗੀ ਬਸਰ ਕਰਦੇ ਸਨ। ਇਹ ਵਾਕਿਆ ਮੈਂ ਤੁਹਾਨੂੰ ਤਾਂ ਸੁਣਾਇਆ ਕਿ ਮੌਜੂਦਾ ਹੁਕਮਰਾਨਾਂ ਦਾ ਤੇ ਸਾਡੇ ਜਿਹੜੇ ਇਸਲਾਫ ਦੇ ਵਿੱਚ ਹੁਕਮਰਾਨ ਸਨ ਉਹਨਾਂ ਦਾ ਖੁਦਾ ਦੇ ਵਾਸਤੇ ਥੋੜਾ ਬਹੁਤ ਤਕਾਬੁਲ ਕਰੋ ਤੇ ਵੇਖੋ ਕਿ ਇਸਲਾਮੀ ਜਮਹੂਰੀਆ ਪਾਕਿਸਤਾਨ ਦੇ ਵਿੱਚ ਮੁਸਲਮਾਨ ਅਖਵਾਨ ਵਾਲੇ ਸਾਡੇ ਮੌਜੂਦਾ ਹੁਕਮਰਾਨ ਕਿਸ ਤਰ੍ਹਾਂ ਜ਼ਿੰਦਗੀ ਪਏ ਗੁਜ਼ਾਰਦੇ ਨੇ ਤੇ ਅਸੀਂ ਪਾਕਿਸਤਾਨ ਦੇ ਜਿਹੜੇ ਗਰੀਬ ਆਵਾਮ ਆ, ਸਾਡੇ ਨਾਲ ਕੀ ਪਈ ਬੀਤਦੀ ਏ। ਮੇਰੇ ਸਾਹਿਬੋ, ਮੁੰਤਖਬ ਤਵਾਰੀਖ ਬੜੀ ਮਾਰੂਫ ਕਿਤਾਬ ਹੈ। ਉਹਦੇ ਵਿੱਚ ਸੁਲਤਾਨ ਨਾਸਰੁੱਦੀਨ ਮਹਿਮੂਦ ਦਾ ਇੱਕ ਹੋਰ ਬੜਾ ਹੀ ਸਬਕ ਆਮੋਜ਼ ਵਾਕਿਆ ਉਹਨਾਂ ਦੀ ਪਾਕੀਜ਼ਾ ਹਯਾਤੀ ਦਾ ਦਰਜ ਹੈ।
ਉਹ ਇਸ ਤਰ੍ਹਾਂ ਭਈ ਸੁਲਤਾਨ ਨਾਸਰੁੱਦੀਨ ਮਹਿਮੂਦ, ਜਿਸ ਤਰ੍ਹਾਂ ਮੈਂ ਤੁਹਾਡੀ ਸੇਵਾ ਦੇ ਵਿੱਚ ਅਰਜ਼ ਕੀਤਾ ਭਈ ਕੁਰਾਨ ਪਾਕ ਦੀ ਕਿਤਾਬਤ ਕਰਕੇ ਉਹਨੂੰ ਵੇਚ ਕੇ ਉਹਦੇ ਹਦੀਏ ਦੇ ਨਾਲ ਜੋ ਕੁਝ ਮਿਲਦਾ, ਉਹਦੇ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਸਨ। ਪਿਆਰਿਓ, ਸਰਕਾਰੀ ਖਜ਼ਾਨੇ ਦੇ ਵਿੱਚੋਂ ਆਪਣੀ ਜ਼ਾਤ ਲਈ, ਆਪਣੀ ਫੈਮਿਲੀ, ਆਪਣੇ ਖਾਨਦਾਨ, ਆਪਣੇ ਟੱਬਰ ਦੇ ਅਖਰਾਜਾਤ ਦੇ ਵਾਸਤੇ ਇੱਕ ਪਾਈ ਵਸੂਲ ਨਹੀਂ ਸਨ ਕਰਦੇ। ਉਂਝ ਬੇਬਹਾ ਦਰਿਆ ਦਿਲ ਸਨ। ਖਜ਼ਾਨੇ ਦੇ ਵਿੱਚੋਂ ਗੁਰਬਾ ਮਸਾਕੀਨ ਦੀ ਬੇਤਹਾਸ਼ਾ ਮਦਦ ਕਰਦੇ ਸਨ। ਉਹ ਵਾਕਿਆਤ ਵੀ ਕਿਸੇ ਵੇਲੇ ਤੁਹਾਡੀ ਸੇਵਾ ਦੇ ਵਿੱਚ ਮੈਂ ਅਰਜ਼ ਕਰਾਂਗਾ। ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਕਿ ਚੂੰਕਿ ਉਹਨਾਂ ਦੀ ਆਮਦਨੀ ਬੜੀ ਮਹਦੂਦ ਜਿਹੀ ਸੀ, ਕੁਰਾਨ ਪਾਕ ਦੀ ਕਿਤਾਬਤ ਕਰਕੇ ਉਹਦਾ ਜਿਹੜਾ ਹਦੀਆ ਮਿਲਦਾ ਉਹਨੂੰ ਵੇਚ ਕੇ ਉਸ ਮੁਸਹਫ ਦੀ ਆਮਦਨੀ ਦੇ ਨਾਲ ਆਪਣਾ ਵਕਤ ਪਾਸ ਕਰਦੇ ਸਨ, ਆਪਣੀ ਜ਼ਿੰਦਗੀ ਗੁਜ਼ਾਰਦੇ ਸਨ। ਬਾਦਸ਼ਾਹ ਸੁਲਤਾਨ ਨਾਸਰੁੱਦੀਨ ਮਹਿਮੂਦ, ਸ਼ਮਸੁੱਦੀਨ ਅਲਤਮਸ਼ ਦਾ ਪੁੱਤਰ, ਖਾਨਦਾਨ ਗੁਲਾਮਾਂ ਦਾ ਚੌਥਾ ਬਾਦਸ਼ਾਹ। ਤੇ ਪਿਆਰਿਓ, ਇੱਕ ਦਿਨ ਘਰ ਗਏ ਤੇ ਉਹਨਾਂ ਦੀ ਬੇਗਮ ਸਾਹਿਬਾ ਮਲਕਾ ਆਲੀਆ, ਅੱਜ ਕੱਲ੍ਹ ਖਾਤੂਨ ਅਵਲ ਅਖਵਾਉਂਦੀਆਂ ਨੇ ਸਾਡੇ ਵਜ਼ਰਾਏ ਆਜ਼ਮ ਜਿਹੜੇ ਨੇ ਉਹਨਾਂ ਦੀਆਂ ਬੇਗਮਾਤ, ਤੇ ਮਲਕਾ ਆਲੀਆ ਨੇ ਸ਼ਿਕਾਇਤ ਕੀਤੀ। ਉਹਨਾਂ ਆਖਿਆ ਭਈ ਤੁਹਾਡੀ ਰੋਟੀ ਪਕਾਉਂਦਿਆਂ, ਕਿਚਨ ਦੇ ਵਿੱਚ ਕੰਮ ਸ਼ੰਮ ਕਰਦਿਆਂ, ਬਵਰਚੀ ਖਾਨੇ ਦੇ ਵਿੱਚ, ਰਸੋਈ ਦੇ ਵਿੱਚ ਜਦੋਂ ਮੈਂ ਕੰਮ ਕਰਨੀ ਆ ਤੇ ਅਕਸਰ ਔਕਾਤ ਹੱਥ ਸੜ ਜਾਂਦੇ ਨੇ। ਅੱਜ ਵੀ ਮੇਰਾ ਹੱਥ ਜਲ ਗਿਆ ਰੋਟੀਆਂ ਪਕਾਉਂਦਿਆਂ, ਤੇ ਮਿਹਰਬਾਨੀ ਕਰਕੇ ਇੱਕ ਕਨੀਜ਼ ਮੈਨੂੰ ਲੈ ਦਿੱਤੀ ਜਾਏ, ਇੱਕ ਖਾਦਮਾ ਮਿਲ ਜਾਏ ਜਿਹੜੀ ਮੇਰੇ ਨਾਲ ਅਮੂਰੇ ਖਾਨਾਦਾਰੀ ਦੇ ਵਿੱਚ ਘਰੇਲੂ ਜਿਹੜੇ ਕੰਮ ਸ਼ੰਮ ਨੇ ਉਹ ਥੋੜ੍ਹਾ ਜਿਹਾ ਮੇਰੇ ਨਾਲ ਹੱਥ ਵੰਡਾ ਦੇ ਕਰੇ। ਪਿਆਰਿਓ, ਮੁੰਤਖਬ ਤਵਾਰੀਖ ਦਾ ਮੁਸੰਨਫ ਲਿਖਦਾ ਹੈ ਕਿ ਆਪਣੀ ਮਲਕਾ ਦੀ ਗੱਲ ਸੁਣ ਕੇ ਸੁਲਤਾਨ ਨਾਸਰੁੱਦੀਨ ਮਹਿਮੂਦ ਬੜਾ ਰੋਇਆ ਤੇ ਰੋਣ ਤੋਂ ਬਾਅਦ ਉਸ ਆਪਣੀ ਬੇਗਮ ਨੂੰ ਆਖਿਆ ਕਿ ਇਹ ਦੁਨੀਆ ਗੁਜ਼ਰ ਜਾਣ ਵਾਲੀ ਚੀਜ਼ ਹੈ, ਇੱਥੇ ਸਦਾ ਬੈਠ ਨਹੀਂ ਰਹਿਣਾ। ਮਰਾਰਤੁ ਦੁਨੀਆ ਹਲਾਵਤੁਲ ਆਖਿਰਾ। ਇੱਥੇ ਜਿੰਨਾ ਕੁ ਰਿਜ਼ਕ ਹਲਾਲ ਰਾਜ਼ਕ ਨੇ ਸਾਡੇ ਨਸੀਬਾਂ ਦੇ ਵਿੱਚ ਲਿਖਿਆ ਹੈ, ਉਹਦੇ ਵਿੱਚ ਹੰਸੀ ਖੁਸ਼ੀ ਗੁਜ਼ਾਰਾ ਕਰੋ।
ਤੇ ਘਰ ਦੇ ਜਿਹੜੇ ਕੰਮ ਕਾਜ ਨੇ ਉਹ ਆਪੇ ਹੀ ਕਰਿਆ ਕਰੋ। ਮੈਂ ਖਜ਼ਾਨੇ ਦੇ ਵਿੱਚੋਂ, ਸਰਕਾਰੀ ਖਜ਼ਾਨੇ ਦੇ ਵਿੱਚੋਂ ਤੁਹਾਡੇ ਵਾਸਤੇ ਕਨੀਜ਼ ਖਰੀਦ ਕੇ ਤੁਹਾਨੂੰ ਨਹੀਂ ਦੇ ਸਕਦਾ। ਅਲਬੱਤਾ ਇਹ ਮੈਨੂੰ ਆਪਣੇ ਅੱਲਾਹ ਪਾਕ ਸੱਚੇ ਸਾਈਂ ਦੇ ਘਰੋਂ ਯਕੀਨ ਹੈ, ਉਮੀਦ ਨਹੀਂ, ਮੈਨੂੰ ਯਕੀਨ ਹੈ ਕਿ ਇਨਸ਼ਾਅੱਲਾ ਜੰਨਤ ਦੇ ਵਿੱਚ ਅੱਲਾਹ ਪਾਕ ਸੱਚਾ ਸਾਹਿਬ ਮਿਹਰਬਾਨੀ ਫਰਮਾਏਗਾ ਤੇ ਕਈ ਹੂਰਾਂ ਤੁਹਾਡੀ ਖਿਦਮਤ ਦੇ ਉੱਤੇ ਮਾਮੂਰ ਕਰ ਦੇਗਾ। ਤੇ ਪਿਆਰਿਓ, ਤੁਸੀਂ ਦੇਖੋ, ਉਹ ਵੀ ਸ਼ਹਿਨਸ਼ਾਹ ਸਨ, ਉਹ ਵੀ ਮਲਕਾ ਆਲੀਆ ਸੀ। ਪਿਆਰਿਓ, ਅੱਜ ਕੱਲ੍ਹ ਸਾਡੇ ਨਾਲ ਕੀ ਹੋਣ ਡਿਆ ਕਿ ਗਰੀਬ ਦੇ ਘਰ ਖਾਣ ਨੂੰ ਰੋਟੀ ਨਹੀਂ, ਫਾਕਾ ਕਸ਼ੀ ਦਾ ਆਲਮ ਹੈ। ਤੇ ਉਮਰਾ, ਵਜ਼ਰਾ ਤੇ ਜਿਹੜੇ ਸਾਡੇ ਹੁਕਮਰਾਨ ਨੇ, ਉਹਨਾਂ ਦੀਆਂ ਬੇਗਮਾਤ, ਪੂਰੇ ਮਹੀਨੇ ਦੀ ਆਮਦਨੀ ਹੀ ਨਹੀਂ ਗਰੀਬ ਨੂੰ ਓਨੀ, ਜਿੰਨੇ ਦਾ ਇੱਕ ਟਾਈਮ ਦਾ ਇੱਕ ਦਿਹਾੜੀ ਦੇ ਵਿੱਚ ਇਹ ਉਮਰਾ ਜਿਹੜੇ ਨੇ, ਇਹਨਾਂ ਦੀਆਂ ਬੇਗਮਾਤ ਮੇਕਅਪ ਕਰਵਾ ਲੈਂਦੀਆਂ। ਪਿਆਰੇ ਵੇਖਣ ਵਾਲਿਓ, ਆਖਰ ਦੇ ਵਿੱਚ ਤੁਹਾਡੇ ਕੋਲੋਂ ਇਜਾਜ਼ਤ ਲੈਣ ਤੋਂ ਪਹਿਲਾਂ ਆਪਣੇ ਸਾਈਂ, ਆਪਣੇ ਸਾਹਿਬ ਅੱਲਾਹ ਪਾਕ ਸੱਚੇ ਦੇ ਹਜ਼ੂਰ ਸਾਡੀ ਬੇਨਤੀ ਹੈ ਕਿ ਅੱਲਾਹ ਪਾਕ ਸੱਚਾ ਸਾਈਂ ਹਜ਼ਰਤ ਉਮਰ ਫਾਰੂਕ ਵਰਗਾ ਆਦਲ ਮੁਨਸਫ ਹੁਕਮਰਾਨ ਸਾਨੂੰ ਅਤਾ ਕਰੇ, ਸਾਡੀ ਜਾਨ ਛੁੱਟ ਜਾਏ ਇਹੋ ਜਿਹਿਆਂ ਹੁਕਮਰਾਨਾਂ ਕੋਲੋਂ, ਜਿਹੜੇ ਆਪ ਤੇ ਜਦੋਂ ਪਹਿਲਾ ਇਲੈਕਸ਼ਨ ਲੜਦੇ ਨੇ ਤੇ ਇਹਨਾਂ ਦੇ ਜਿਹੜੇ ਅਸਾਸੇ ਹੁੰਦੇ ਨੇ, 5 ਸਾਲ ਮੈਂਬਰਾਨ ਅਸੈਂਬਲੀ ਬਣਨ ਤੋਂ ਬਾਅਦ, ਅਸੈਂਬਲੀਆਂ ਦੇ ਵਿੱਚ ਬਹਿਣ ਤੋਂ ਬਾਅਦ ਇਹ ਤੇ ਅਰਬਾਂ ਖਰਬਾਂ ਪਤੀ ਹੋ ਜਾਂਦੇ ਨੇ ਤੇ ਆਵਾਮ ਅੱਗੇ ਨਾਲੋਂ ਵੀ ਹੋਰ ਗਰੀਬ ਹੋ ਜਾਂਦੇ ਨੇ। ਉਹ ਆਵਾਮ ਜਿਨ੍ਹਾਂ ਦੇ ਨਾਲ ਇਹ ਵਾਅਦੇ ਕਰਕੇ ਵੋਟ ਲੈ ਕੇ ਮੈਂਬਰਾਨ ਅਸੈਂਬਲੀ ਬਣਦੇ ਨੇ ਕਿ ਸਾਨੂੰ ਵੋਟ ਦਿਓ, ਇਨਸ਼ਾਅੱਲਾ ਅਸੈਂਬਲੀ ਦੇ ਮੈਂਬਰ ਬਣ ਕੇ ਤੁਹਾਡੀ ਕਿਸਮਤ ਬਦਲ ਦਿਆਂਗੇ, ਮੁਲਕ ਦੀ ਹਾਲਤ ਬਦਲ ਦਿਆਂਗੇ। ਲੇਕਿਨ ਨਾ ਮੁਲਕ ਦੀ ਹਾਲਤ ਬਦਲਦੀ ਏ, ਨਾ ਸਾਡੇ ਹਾਲਾਤ ਸੁਧਰਦੇ ਨੇ। ਇਹਨਾਂ ਦੇ ਆਪਣੇ ਹਾਲਾਤ ਏਡੀ ਤੇਜ਼ੀ ਦੇ ਨਾਲ ਸੁਧਰਦੇ ਜਾਂਦੇ ਨੇ ਕਿ ਪਤਾ ਹੀ ਨਹੀਂ ਲੱਗਦਾ ਇਹਨਾਂ ਕੋਲ ਕਿਹੜਾ ਜਾਦੂ ਏ। ਇਹ ਪਤਾ ਨਹੀਂ ਕਿਹੜੇ ਜਾਦੂ ਦੇ ਤਹਿਤ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਦੇ ਨੇ, ਅਮੀਰ ਤਰੀਨ ਹੋ ਜਾਂਦੇ ਨੇ ਔਰ ਆਵਾਮ ਗੁਰਬਤ ਦੇ ਹੋਰ ਨੀਵੇਂ ਟੋਏ ਦੇ ਵਿੱਚ ਜਾ ਡਿੱਗਦੇ ਨੇ। ਤੇ ਪਿਆਰਿਓ, ਜਿਹੜੇ ਸਾਡੇ ਹੁਕਮਰਾਨ ਨੇ, ਉਹਨਾਂ ਦੇ ਹਜ਼ੂਰ ਵੀ ਹੱਥ ਜੋੜ ਕੇ ਸਾਡੀ ਇਹ ਬੇਨਤੀ ਹੈ, ਸਾਡਾ ਇਹ ਤਰਲਾ ਹੈ ਕਿ ਖੁਦਾ ਦਾ ਖੌਫ ਕਰੋ, ਤੇ ਅੱਲਾ ਦੇ ਵਾਸਤੇ ਗੁਰਬਾ ਦੇ ਉੱਤੇ ਹੀ ਨਾ ਮਜ਼ੀਦ ਮਹਿੰਗਾਈ ਦਾ ਬੋਝ ਲੱਦਦੇ ਜਾਓ, ਕੁਝ ਆਪਣੀਆਂ ਫਜ਼ੂਲ ਖਰਚੀਆਂ ਵੀ ਘਟਾਓ, ਆਪਣੇ ਇਸਰਾਫ ਦੇ ਉੱਤੇ ਵੀ ਕਾਬੂ ਪਾਓ। ਗੈਰ ਤਰੱਕੀਆਤੀ ਅਖਰਾਜਾਤ ਜਿਹੜੇ ਨੇ, ਉਹਨਾਂ ਨੂੰ ਬਿਲਕੁਲ ਖਤਮ ਕਰ ਦਿਓ। ਇਹ ਕੋਈ ਤਰੀਕਾ ਨਹੀਂ ਕਿ ਕਰਜ਼ਾ ਲੈ ਕੇ ਇੱਕ ਗਰੀਬ ਮੁਲਕ ਦੇ ਆਵਾਮ ਨੂੰ ਮਜ਼ੀਦ ਗਰੀਬ ਤਰ ਕਰਦੇ ਜਾਓ, ਜਦੋਂ ਕਿ ਹੁਕਮਰਾਨਾਂ ਦੇ ਅਸਾਸੇ ਦਿਨ ਬ ਦਿਨ ਵੱਧਦੇ ਜਾਣ ਔਰ ਉਹ ਹਰ ਹਵਾਲੇ ਦੇ ਨਾਲ ਤਰੱਕੀ ਹੀ ਕਰਦੇ ਜਾਣ। ਕੁਝ ਪਿਆਰੇ ਪਾਕਿਸਤਾਨ ਦਾ ਤੇ ਪਾਕਿਸਤਾਨੀਆਂ ਦਾ ਵੀ ਧਿਆਨ ਕਰੋ, ਜਿਹੜੇ ਤੁਹਾਨੂੰ ਵੋਟ ਦਿੰਦੇ ਨੇ ਤੇ ਫਿਰ ਤੁਸੀਂ ਹੁਕਮਰਾਨ ਬਣਦੇ ਹੋ। ਤੇ ਜਾਂ ਸਾਨੂੰ ਵੀ ਉਹ ਤਰੀਕਾ ਦੱਸ ਛੱਡੋ ਜਿਹਨੂੰ ਵਰਤ ਕੇ ਅਸੀਂ ਵੀ ਆਪਣੀ ਹਾਲਤ ਸੁਧਾਰ ਲਈਏ। ਅਸਾਂ ਤੇ ਇਹ ਹੀ ਵੇਖਿਆ ਕਿ ਜਿਹੜਾ ਸਾਈਕਲ ਤੇ ਫਿਰਦਾ ਹੁੰਦਾ ਹੈ, ਜਦੋਂ ਉਹ ਐਮਪੀਏ ਬਣਦਾ ਜਾਂ ਐਮਐਨਏ ਬਣਦਾ ਤੇ 5 ਸਾਲ ਗੁਜ਼ਾਰਨ ਤੋਂ ਬਾਅਦ ਉਹਦੇ ਕੋਲ ਤੇ 10 ਗੱਡੀਆਂ ਆ ਜਾਂਦੀਆਂ ਨੇ ਤੇ ਮਹਿੰਗਾਈ ਇੰਨੀ ਉਹ ਕਰ ਛੱਡਦਾ ਅਸੈਂਬਲੀ 'ਚ ਬਹਿ ਕੇ ਕਿ ਗਰੀਬ ਦੀ ਆਪਣੀ ਜਿਹੜੀ ਸਾਈਕਲ ਇੱਕ ਹੁੰਦੀ ਹੈ, ਉਹ ਵੀ ਵਿਕ ਜਾਂਦੀ। ਅੱਲਾਹ ਪਾਕ ਪਾਕਿਸਤਾਨ ਦੇ ਉੱਤੇ ਤੇ ਪਾਕਿਸਤਾਨੀਆਂ ਦੇ ਉੱਤੇ ਇਹਸਾਨ ਕਰੇ ਤੇ ਅੱਲਾਹ ਸਾਈਂ ਹਜ਼ਰਤ ਉਮਰ ਫਾਰੂਕ ਵਰਗਾ ਕੋਈ ਹੁਕਮਰਾਨ ਸਾਨੂੰ ਅਤਾ ਕਰੇ। ਪਿਆਰਿਓ, ਇਹਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ। ਹਲਾ ਵੇ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।